ਬੰਨ ਲਗਾ ਕੇ ਪਾਣੀ ਨੂੰ ਘਰਾਂ ਦੇ ਵਿੱਚ ਅੰਦਰ ਦਾਖਲ ਹੋਣ ਤੋਂ ਰੋਕਿਆ ਗਿਆ। ਤਾਂ ਮਿੱਟੀ ਘਰ ਦੇ ਵਿੱਚੋਂ ਪੱਟੀ, ਉਸ ਤੋਂ ਬਾਅਦ ਬੰਨ ਲਗਾਇਆ। ਮੀਂਹ ਦਾ ਪਾਣੀ ਇਹ ਸਾਰੇ ਵਿਹੜੇ ਦੇ ਵਿੱਚ ਇਕੱਠਾ ਹੋ ਜਾਂਦਾ, ਫਿਰ ਬਾਲਟੀਆਂ ਦੇ ਨਾਲ ਇਹ ਪਾਣੀ ਕੱਢਣਾ ਪੈਂਦਾ ਹੈ। ਗੁਲਾਬਾ ਪਿੰਡ ਹੈ, ਗੁਲਾਬਾ ਭੈਣੀ।
ਅੱਜ ਮਹੀਨਾ ਹੋ ਚੱਲਾ ਪੂਰਾ, ਲੇਕਿਨ ਪਹਿਲਾਂ ਪਾਣੀ ਪਿੱਛੇ ਸਾਡੇ ਖੇਤ ਨੇ ਇਹ ਤੇ ਆ 10 ਦਿਨ ਦੇ ਹੀ ਹੋ ਗਏ ਚੱਲਦੇ ਨੇ। ਸਾਡੇ ਪਸ਼ੂਆਂ ਦਾ ਹਾਲ, ਲੇਕਿਨ ਸਾਡੇ ਆ ਮਕਾਨਾਂ ਨੂੰ ਪਾਣੀ ਪੈ ਗਿਆ, ਉਹ ਅੰਦਰੋਂ ਸਾਰੇ ਕਰੈਕ ਹੋ ਗਏ। ਅਸੀਂ ਮਕਾਨ ਉੱਥੋਂ ਛੱਡ ਦੇ ਤੇ ਇੱਥੇ ਆਦੇ ਭਰਾ ਦਾ ਹੈਗਾ ਮੰਨ ਲਾ ਕਮਰਾ, ਅਸੀਂ ਇੱਥੇ ਰੱਖੀ ਬੈਠੇ। ਉੱਥੇ ਰਾਤ ਨੂੰ ਨਾ ਤਾਂ ਅਸੀਂ ਅੰਦਰ ਜਾਈਏ ਨਾ ਕਦੇ, ਛੱਤਾਂ ਜਿਹੜੇ ਸਾਰੇ ਪਾਟ ਗਈਆਂ, ਕਿਉਂਕਿ ਪਿਛਲੇ ਸਕੂਲ ਦੇ ਪਿਛਲੇ ਪਾਸੋਂ ਪਾਣੀ ਪਿਆ ਨੀਆਂ ਨੂੰ। ਉਹ ਜਿਵੇਂ ਜਿਵੇਂ ਮੰਨ ਲੈ ਬੱਤਰ ਆਇਆ, ਨੀਆਂ ਥੱਲੇ ਬੈਠੀ ਜਾਂਦੀਆਂ।
ਫਸਲਾਂ ਬਰਬਾਦ ਹੁੰਦੀਆਂ ਨੇ। ਭਾਰਤ ਪਾਕਿਸਤਾਨ ਦੀ ਜੰਗ ਜਦੋਂ ਹੁੰਦੀ ਹੈ ਤਾਂ ਉਦੋਂ ਵੀ ਇਹਨਾਂ ਲੋਕਾਂ ਨੂੰ ਉੱਜੜਨ ਦੇ ਲਈ ਕਹਿ ਦਿੱਤਾ ਜਾਂਦਾ, ਇੱਕ ਅਨਾਉਂਸਮੈਂਟ ਕਰ ਦਿੱਤੀ ਜਾਂਦੀ ਹੈ ਕਿ ਆਪਣੇ ਘਰ ਖਾਲੀ ਕਰ ਦਿਓ, ਖਤਰੇ ਵਾਲਾ ਮਾਹੌਲ ਹੈ। ਤਾਂ ਇਹਨਾਂ ਲੋਕਾਂ ਨੂੰ ਪਤਾ ਕਿ ਉੱਜੜਨਾ ਕਿਵੇਂ ਹੁੰਦਾ, ਕਿੰਨਾ ਕੁ ਔਖਾ ਹੈ।
ਜੇ ਉਹ ਆਦਾ ਪੇਟ ਪਾਲਣ ਦੇ ਕਿਸ ਤਰ੍ਹਾਂ ਭਰਨ ਦੇ? ਕੋਈ ਸਰਕਾਰ ਮੰਨ ਲੈ ਵੀ 6600 ਰੁਪਈਆ ਵੀ, ਐਤਕੀ ਵੀ 6600 ਰੁਪਈਆ ਮੇਰੇ ਹਿਸਾਬ ਨਾਲ ਮਿਲਣਾ, ਪਿਛਲੀ ਵਾਰ 6800 ਮਿਲਿਆ ਹੈ। ਹਾਂਜੀ, ਤੇ ਇਹ ਇਹ ਘੱਟ ਤੋਂ ਘੱਟ 50,000 ਰੁਪਈਆ ਇੱਕ ਏਕੜ ਦਾ ਹੋਣਾ ਚਾਹੀਦਾ, ਇੱਕ ਏਕੜ ਦਾ 50,000।
ਕਿੰਨਾ ਮਿਲਣਾ ਚਾਹੀਦਾ ਮੁਆਵਜ਼ਾ, ਕਿੰਨਾ ਮੰਗ ਕਰ?
25-25 ਹਜ਼ਾਰ ਦਾ ਅਸੀਂ ਖਰਚਾ ਕੀਤੀ ਬੈਠੇ ਕਿੱਲੇ ਦੇ। ਹੁਣ ਤਾਂ ਸਿਰਫ ਕੱਟਣਾ ਹੀ ਸੀ ਝੋਨਾ, ਤੇ ਜਿਹੜਾ ਹੁਣ ਪਾਣੀ ਆ ਗਿਆ, ਸਾਡੀਆਂ ਤਾਂ ਕਣਕਾਂ ਵੀ ਨਹੀਂ ਬੀਜਣੀਆਂ।
ਜੋ ਕਿ ਪੰਜਾਬ ਦਾ ਆਖਰੀ ਪਿੰਡ ਆ, ਭਾਰਤ ਪਾਕਿਸਤਾਨ ਦੀ ਸਰਹੱਦ ਤੇ ਇਹ ਪਿੰਡ ਪੈਂਦਾ। ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਇਹ ਲੋਕ ਜੂਝਦੇ ਨੇ, ਫਸਲ ਪ੍ਰਭਾਵਿਤ ਹੋ ਗਈ।
ਇਹ ਤਾਂ ਕਹਿੰਦੇ ਆ ਵੀ ਮੰਨ ਲੈ ਵੀ ਐਮਐਲਏ ਸਾਹਿਬ ਨੂੰ ਸਾਨੂੰ ਇੱਕ ਤਾਂ ਦਿੱਤੀ ਜਾਵੇ ਜਾਂ ਜੇਸੀਬੀ ਮਸ਼ੀਨ ਜਿਹੜੀ ਇੱਥੋਂ ਲੈ ਤੇ ਖਾਲਾ ਕੱਢ ਦਰਿਆ ਨੂੰ ਪਾਵੇ, ਫਿਰ ਸਾਡੀ ਹੈਗੀ ਮੰਨ ਲੈ 200-250 ਕਿੱਲਾ ਫਿਰ ਕਣਕ ਬੀਜੇ।
ਪੰਜਾਬ ਦੇ ਆਖਰੀ ਪਿੰਡ ਤੋਂ ਤੁਹਾਨੂੰ ਤਸਵੀਰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੇ ਇਸ ਹੜ੍ਹ ਦੇ ਵਿੱਚ ਪਾਣੀ ਨੂੰ ਰੋਕਿਆ। ਸਾਹਮਣੇ ਉਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਬੰਨ ਲਗਾ ਕੇ ਪਾਣੀ ਨੂੰ ਘਰਾਂ ਦੇ ਵਿੱਚ ਅੰਦਰ ਦਾਖਲ ਹੋਣ ਤੋਂ ਰੋਕਿਆ ਗਿਆ। ਤਾਂ ਮਿੱਟੀ ਘਰ ਦੇ ਵਿੱਚੋਂ ਪੱਟੀ, ਉਸ ਤੋਂ ਬਾਅਦ ਬੰਨ ਲਗਾਇਆ। ਮੀਂਹ ਦਾ ਪਾਣੀ ਇਹ ਸਾਰੇ ਵਿਹੜੇ ਦੇ ਵਿੱਚ ਇਕੱਠਾ ਹੋ ਜਾਂਦਾ, ਫਿਰ ਬਾਲਟੀਆਂ ਦੇ ਨਾਲ ਇਹ ਪਾਣੀ ਕੱਢਣਾ ਪੈਂਦਾ ਹੈ। ਗੁਲਾਬਾ ਪਿੰਡ ਹੈ, ਗੁਲਾਬਾ ਭੈਣੀ, ਜੋ ਕਿ ਪੰਜਾਬ ਦਾ ਆਖਰੀ ਪਿੰਡ ਆ, ਭਾਰਤ ਪਾਕਿਸਤਾਨ ਦੀ ਸਰਹੱਦ ਤੇ ਇਹ ਪਿੰਡ ਪੈਂਦਾ। ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਇਹ ਲੋਕ ਜੂਝਦੇ ਨੇ। ਫਸਲ ਪ੍ਰਭਾਵਿਤ ਹੋ ਗਈ, ਚਾਰਾ ਬਿਲਕੁਲ ਖਤਮ ਹੋ ਗਿਆ, ਪੱਠੇ ਬਿਲਕੁਲ ਖਤਮ ਹੋ ਗਏ ਨੇ। ਤਾਂ ਹੁਣ ਇਸ ਸਮੇਂ ਆਫਤ ਦੇ ਨਾਲ ਇਹ ਜੂਝ ਰਹੇ ਨੇ ਲੋਕ। ਇਹ ਤਰਾਸਦੀ ਆ ਪੰਜਾਬ ਦੀ, ਇਹ ਗਰੀਬੀ ਦੇ ਵਿੱਚ ਲੋਕ ਰਹਿੰਦੇ ਨੇ, ਫਸਲਾਂ ਬਰਬਾਦ ਹੁੰਦੀਆਂ ਨੇ। ਭਾਰਤ ਪਾਕਿਸਤਾਨ ਦੀ ਜੰਗ ਜਦੋਂ ਹੁੰਦੀ ਹੈ ਤਾਂ ਉਦੋਂ ਵੀ ਇਹਨਾਂ ਲੋਕਾਂ ਨੂੰ ਉੱਜੜਨ ਦੇ ਲਈ ਕਹਿ ਦਿੱਤਾ ਜਾਂਦਾ, ਇੱਕ ਅਨਾਉਂਸਮੈਂਟ ਕਰ ਦਿੱਤੀ ਜਾਂਦੀ ਹੈ ਕਿ ਆਪਣੇ ਘਰ ਖਾਲੀ ਕਰ ਦਿਓ, ਖਤਰੇ ਵਾਲਾ ਮਾਹੌਲ ਹੈ। ਤਾਂ ਇਹਨਾਂ ਲੋਕਾਂ ਨੂੰ ਪਤਾ ਕਿ ਉੱਜੜਨਾ ਕਿਵੇਂ ਹੁੰਦਾ, ਕਿੰਨਾ ਕੁ ਔਖਾ ਏ ਆਪਣੇ ਘਰ-ਬਾਰ ਨੂੰ ਛੱਡ ਕੇ ਜਾਣਾ, ਆਪਣੇ ਸਮਾਨ ਨੂੰ ਚੁੱਕ ਕੇ ਲੈ ਕੇ ਜਾਣਾ। ਇੱਥੋਂ ਦੇ ਲੋਕ ਸਾਡੇ ਨਾਲ ਨੇ। ਕੀ ਕਹਿਣਾ ਚਾਹੁੰਦੇ ਹੋ? ਬੜਾ ਮਾੜੇ ਹਾਲਾਤ ਬਣ ਗਏ ਨੇ ਹੜ੍ਹ ਦੇ ਨਾਲ, ਫਸਲ ਵੀ ਪ੍ਰਭਾਵਿਤ ਹੋ ਗਈ। ਆ ਦੇਖੋ ਤੁਸੀਂ, ਬੰਨ ਲਗਾ ਕੇ ਪਾਣੀ ਨੂੰ ਰੋਕਿਆ, ਨਹੀਂ ਤਾਂ ਘਰਾਂ 'ਚ ਵੜ।
ਹਾਂਜੀ, ਹਾਲਾਤ ਤੁਸੀਂ ਸਰ ਵੇਂਹਦੇ ਹੀ ਪਏ ਨੇ। ਅੱਜ ਮਹੀਨਾ ਹੋ ਚੱਲਿਆ ਪੂਰਾ, ਲੇਕਿਨ ਪਹਿਲਾਂ ਪਾਣੀ ਪਿੱਛੇ ਸਾਡੇ ਖੇਤ ਨੇ ਇਹ ਤੇ ਆ 10 ਦਿਨ ਤੇ ਹੀ ਹੋ ਗਏ ਚੱਲਦੇ ਨੂੰ। ਸਾਡੇ ਪਸ਼ੂਆਂ ਦਾ ਹਾਲ, ਲੇਕਿਨ ਸਾਡੇ ਆ ਮਕਾਨਾਂ ਨੂੰ ਪਾਣੀ ਪੈ ਗਿਆ, ਉਹ ਅੰਦਰੋਂ ਸਾਰੇ ਕਰੈਕ ਹੋ ਗਏ। ਅਸੀਂ ਮਕਾਨ ਉੱਥੋਂ ਛੱਡ ਦੇ ਤੇ ਇੱਥੇ ਆਦੇ ਭਰਾ ਦਾ ਹੈਗਾ ਮੰਨ ਲਾ ਕਮਰਾ, ਅਸੀਂ ਇੱਥੇ ਰੱਖੀ ਬੈਠੇ। ਉੱਥੇ ਰਾਤ ਨੂੰ ਨਾ ਤਾਂ ਅਸੀਂ ਅੰਦਰ ਜਾਈਏ ਨਾ ਕਦੇ, ਛੱਤਾਂ ਜਿਹੜੇ ਸਾਰੇ ਪਾਟ ਗਈਆਂ, ਕਿਉਂਕਿ ਪਿਛਲੇ ਸਕੂਲ ਦੇ ਪਿਛਲੇ ਪਾਸੋਂ ਪਾਣੀ ਪਿਆ ਨੀਆਂ ਨੂੰ। ਉਹ ਜਿਵੇਂ ਜਿਵੇਂ ਮੰਨ ਲੈ ਵੱਤਰ ਆਇਆ, ਨੀਆਂ ਥੱਲੇ ਬੈਠੀ ਜਾਂਦੀ ਨੇ।
ਹੁਣ ਜਮਾ ਬਿਲਕੁਲ ਤੁਹਾਡਾ ਰਸਤਾ ਬੰਦ ਹੋ ਗਿਆ, ਕਨੈਕਟੀਵਿਟੀ ਫਾਜ਼ਿਲਕਾ ਦੇ ਨਾਲ ਟੁੱਟ ਗਈ, ਕਿਵੇਂ ਗੁਜ਼ਾਰਾ ਹੁੰਦਾ ਇਸ ਸਮੇਂ 'ਚ?
ਹੁਣ ਸਾਰੇ ਬੇੜੀਆਂ ਆਇਆ ਨੇ, ਜਿਵੇਂ NDRF ਦੋ ਤਿੰਨ ਬੇੜੀਆਂ ਸਾਡੇ ਪਿੰਡ ਨੂੰ ਮਿਲੀਆਂ ਹੋਈਆਂ ਨੇ, ਜਾਂ ਜਿਵੇਂ ਉਹਨਾਂ ਦੇ ਦੋ ਤਿੰਨ ਗੇੜੇ ਕਰ ਲੈਂਦੇ ਨੇ। ਰਾਸ਼ਨ ਜਿਵੇਂ ਸੁੱਕਾ, ਜਿਵੇਂ ਕੋਈ ਸਿਸਟ ਵਾਲੇ ਆਉਂਦੇ ਨੇ, ਉਹ ਦੇ ਜਾਂਦੇ ਨੇ, ਉਹ ਮਾੜਾ ਮਾੜਾ ਚਲਾ ਦੇ ਤੇ ਕੋਈ।
ਕਰਜ਼ਾ ਵੀ ਚੜ ਗਿਆ, ਆੜਤੀ ਹੁਣ ਪੈਸੇ ਵੀ ਨਹੀਂ ਤੁਹਾਨੂੰ ਦੇਣੇ ਉਹਨੇ। ਪਿਛਲੀ 2023 ਵਾਲਾ ਮਾਰ ਵੀ ਨਹੀਂ ਤੁਸੀਂ ਹਾਲੇ ਉਸ ਤੋਂ ਨਿਕਲ ਸਕੇ, ਉਦੋਂ ਹੜ੍ਹ ਆ ਗਿਆ ਸੀ।
ਸਰ, ਮੇਰੇ 2023 ਤੋਂ ਟੁੱਟਦੇ ਆਉਂਦੇ ਨੇ ਪੈਸੇ, ਲੇਕਿਨ ਮੈਂ ਕਣਕ ਜਿਵੇਂ 1.5 ਕਿੱਲਾ ਕਣਕ ਦਾ ਹੈ, 25-30 ਮਣ ਘਰੇ ਰੱਖਾਂ, ਉਹ ਜਿਹੜੀ ਵਿਆਜ ਲੱਗੀ ਵੀ ਉਹ ਤਾਂ ਵਿਆਜ ਨਹੀਂ ਪੂਰੀ ਆਉਂਦੀ ਪਈ। ਪਿਛਲੀ ਵਾਰੀ ਮੰਨ ਲਿਆ ਝੋਨਾ ਬਚਾ ਸੀ, ਪਿਛਲੀ 2024 ਚ ਪਾਣੀ ਨਹੀਂ ਆਇਆ ਸੀ, ਉਸ ਤੋਂ ਬਾਅਦ ਝੋਨਾ ਨਿਸਰਦਾ ਪਿਆ ਸੀ, ਹਨੇਰ ਤੇ ਮੀਂਹ ਪਿਆ ਤਾਂ ਉਹ ਲੰਮਾ ਕਰ ਗਿਆ ਸੀ, ਤੇ ਉਹ ਕੁਛ ਸਾਰਾ ਖਰਾਬ ਹੋ ਗਿਆ।
ਬੈਂਕ ਦੀਆਂ ਕਿਸ਼ਤਾਂ ਵੀ ਚੱਲਦੀਆਂ ਨੇ, ਕਰਜ਼ਾ ਵੀ ਲਿਆ, ਬੈਂਕ ਤੋਂ ਵੀ ਲਿਆ,
ਹਾਂ ਹਾਂਜੀ, ਬੈਂਕ ਤੋਂ ਲੈ ਆਏ ਨੇ ਕਈਆਂ ਨੇ ਪਿੰਡਾਂ 'ਚ, ਪਰ ਉਹ ਕਿਸ਼ਤਾਂ ਵਾਲੇ ਜਿਹੜੇ ਨੇ ਫੋਨ ਤੇ ਫੋਨ ਰੱਖੀ ਖੜੇ, ਹੁਣ ਕਿਸ਼ਤਾਂ ਕਿੱਥੋਂ ਲੋਕ ਦੇਣ?
ਤਾਂ ਟੁੱਟਣਗੀਆਂ ਕਿਸ਼ਤਾਂ ਉਹ।
ਇਹ ਹੁਣ ਕੋਈ ਸਰਕਾਰ ਕੋਈ ਮੁਆਵਜ਼ਾ ਮੁਜਬਾ ਦੇਵੇ ਦੀ ਜਾਂ ਕੋਈ ਫੇਰ ਹੀ ਉਹ ਭਰੀਵਣ ਦੀਆਂ। ਜੇ ਕੋਈ ਜੇ ਉਹ ਆਦਾ ਪੇਟ ਪਾਲਣ ਦੇ ਕਿ ਕਿਸ਼ਤਾਂ ਭਰਨ ਦੇ। ਕੋਈ ਸਰਕਾਰ ਮੰਨ ਲੈ ਵੀ 6600 ਰੁਪਈਆ ਵੀ, ਐਤਕੀ ਵੀ 6600 ਰੁਪਈਆ ਮੇਰੇ ਹਿਸਾਬ ਨਾਲ ਮਿਲਣਾ, ਪਿਛਲੀ ਵਾਰ 6800 ਮਿਲਿਆ।
800 ਮਿਲੇਗੀ।
ਹਾਂਜੀ, ਤੇ ਇਹ ਘੱਟ ਤੋਂ ਘੱਟ 50,000 ਰੁਪਈਆ ਇੱਕ ਏਕੜ ਦਾ ਹੋਣਾ ਚਾਹੀਦਾ।
ਕਿੰਨਾ ਮਿਲਣਾ ਚਾਹੀਦਾ ਮੁਆਵਜ਼ਾ, ਕਿੰਨਾ ਮੰਗ ਕਰਦੇ? ਇੱਕ ਏਕੜ।
ਇੱਕ ਏਕੜ ਦਾ 50,000, 25-25 ਹਜ਼ਾਰ ਦਾ ਅਸੀਂ ਖਰਚਾ ਕੀਤੀ ਬੈਠੇ ਕਿੱਲੇ ਦੇ। ਹੁਣ ਤਾਂ ਸਿਰਫ ਕੱਟਣਾ ਹੀ ਸੀ ਝੋਨਾ, ਤੇ ਜਿਹੜਾ ਹੁਣ ਪਾਣੀ ਆ ਗਿਆ, ਸਾਡੀਆਂ ਦੇ ਲਈ ਕਣਕਾਂ ਵੀ ਨਹੀਂ ਬੀਜਣੀਆਂ। ਸਾਡੀਆਂ ਨਲੇ ਦੇ ਵਿੱਚ ਜ਼ਮੀਨ ਹੈ ਪਿੰਡ ਦੇ ਨਾਲ। ਇਹ ਵੀ ਅਸੀਂ ਤਾਂ ਕਹਿੰਦੇ ਆ ਵੀ ਮੰਨ ਲੈ ਵੀ ਐਮਐਲ ਸਾਹਿਬ ਨੂੰ ਸਾਨੂੰ ਇੱਕ ਤਾਂ ਦਿੱਤੀ ਜਾਵੇ ਜਾਂ JCB machine ਜਿਹੜੀ ਇੱਥੋਂ ਲੈ ਤੇ ਖਾਲਾ ਕੱਢ ਦੇ ਦਰਿਆ ਨੂੰ ਪਾਵੇ, ਫਿਰ ਸਾਡੀ ਹੈਗੀ ਮੰਨ ਲੈ 200-250 ਕਿੱਲਾ, ਫਿਰ ਕਣਕ ਬੀਜਵੇ।
ਸਰਕਾਰ ਨੇ ਅਜੇ ਵੀ ਮੈਨੂੰ ਲੱਗਦਾ ਅੱਜ ਐਲਾਨ ਕੀਤਾ, ਮੈਂ ਸੁਣ ਰਿਹਾ ਸੀ ਉਹਨਾਂ ਦੇ ਪਾਰਟੀ ਦੇ ਆਗੂਆਂ ਦੇ ਬਿਆਨ, ਕਹਿੰਦੇ ਕਿ ਅਸੀਂ ਰੇਤ ਕੱਢਣ ਦੀ ਇਜਾਜ਼ਤ ਕਿਸਾਨ ਨੂੰ ਦਵਾਂਗੇ, ਜਿੱਥੇ ਮਰਜ਼ੀ ਵੇਚਣ, ਜਿੱਥੇ ਮਰਜ਼ੀ ਭੇਜਣ।
ਉਹ ਤਾਂ ਸਾਰੇ ਇਦਾਂ ਨਾ ਵੀ ਜਿੰਦੇ ਮਨ ਤਾਂ ਹੁਣ ਟੋਇਆ ਮਾਰ ਤੇ ਅੱਗੇ ਅਗਲੇ ਖੇਤ 'ਚ ਮੰਨ ਲੈ ਰੇਤਾ ਗਿਆ ਚਲਾ, ਉਹ ਤਾਂ ਚੋ ਜਿਹੜੇ ਜਿੱਥੇ ਪਾਣੀ ਰੁਕ ਗਿਆ, ਉਹ ਪਾਣੀ ਦਰਿਆ ਨੂੰ ਆਪਾਂ ਖਾਲਾ ਕੱਢ ਤੇ ਪਾਵਾਂ ਤੇ ਕਣਕ ਬੀਜਣੀ। ਹੁਣ ਜ਼ਮੀਨ ਤਾਂ ਰੱਜੀ ਵੀ ਪਾਣੀ ਨਾਲ।
ਬਿਲਕੁਲ। ਸਮਾਨ ਤੁਹਾਡੇ ਕੋਲ ਪਹੁੰਚ ਰਿਹਾ ਇੱਥੇ?
ਸਮਾਨ ਪਹੁੰਚ ਰਿਹਾ, ਰਾਸ਼ਨ ਤਾਂ ਪਹੁੰਚ ਰਿਹਾ।
ਇਹ ਵੀ ਕਿਹਾ ਜਾਂਦਾ ਵੀ ਪਿਛਲੇ ਜਿਹੜੇ ਬੰਨ ਤੋਂ ਪਿਛਲੇ ਲੋਕ ਨੇ ਕੁਝ, ਉਹ ਆਪਦੇ ਦੱਸ ਕੇ ਵੀ ਅਸੀਂ ਗੁਲਾਬਾ ਭੈਣੀ ਤੋਂ ਆ, ਸਾਡਾ ਵੀ ਬਹੁਤ ਫਸਲ ਡੁੱਬ ਗਈ, ਅਸੀਂ ਇੱਥੇ ਆ ਗਏ ਆ, ਉਹ ਪਿੱਛੇ ਸਮਾਨ ਲਈ ਜਾਂਦੇ ਨੇ, ਉਹ ਗਲਤ ਜਾ ਰਿਹਾ, ਕੀ ਜਾ ਰਿਹਾ?
ਹਾਂਜੀ, ਉਹ ਸਾਰੇ ਜਿਹੜੇ 12 ਪਿੰਡ ਇਹਦੂ ਦੇ ਨਾ, ਹੁਣ ਜਿਵੇਂ ਪੁਲ ਤੇ ਗਈ ਏ ਜਾਂ ਇੱਥੇ ਨੂਰ ਸ਼ਾਹ ਨਵਾਂ ਪਿੰਡ ਹੈ ਜਾਂ ਨਵਾਂ ਹਸਤਾ ਜੇ, ਇੱਥੇ ਜਿਹੜੇ ਉਹ ਐਵੇਂ ਗੁਲਾਬਾਂ ਦਾ ਨਾਂ ਲੈਤਾ ਜਾਂ ਰੇਤਾ ਮਹਿਣੀ ਦਾ ਲੈਤਾ, ਜਿੰਨੇ ਵੀ ਉਹਨਾਂ ਦੇ ਨਾਂ ਲੈ ਤੇ ਉਹ ਰਾਸ਼ਨ ਪਾਣੀ ਉਹ ਖਾਧੀ ਜਾਂਦੇ ਨੇ, ਅੱਗੇ ਆ ਨਹੀਂ ਰਿਹਾ।
ਬਿਲਕੁਲ। ਕਿੰਨਾ ਕੁ ਔਖਾ ਰਹਿਣਾ, ਆਖਰੀ ਪਿੰਡ ਆ, ਭਾਰਤ ਦਾ ਆਖਰੀ ਪਿੰਡ ਆ, ਸਰਹੱਦ ਤੇ ਤੁਸੀਂ ਵੱਸਦੇ ਹੋ, ਕਿੰਨੇ ਕੁ ਔਖੇ ਸਮੇਂ ਦੇ ਵਿੱਚ ਗੁਜ਼ਾਰਾ ਕਰਨਾ ਪੈਂਦਾ?
ਬਹੁਤ ਔਖਾ ਜੀ ਸਾਡੇ ਇੱਥੇ ਅੱਜ ਕੱਲ੍ਹ ਤਾਂ। 2023 ਵਿੱਚ ਵੀ ਤੁਹਾਡੇ ਸਾਹਮਣੇ ਬਹੁਤ ਪਾਣੀ ਆਇਆ ਜੀ। ਹੁਣ 25 ਦੇ ਵਿੱਚ 2023 ਤੋਂ ਹੀ ਵੱਧ ਪਾਣੀ ਹੋ ਚੁੱਕਿਆ ਜੀ। ਤੋਂ ਨੂੰ ਫੁੱਟ ਪਾਣੀ ਉੱਤੇ ਹੈ।
ਤੇ ਜਿਹੜੇ ਹੁਣ ਪਿੱਛੇ ਵਾਲੇ ਗਏ ਸੁੱਕ ਤੇ ਬੈਠੇ ਆ ਜੀ, ਚਲੋ ਮੰਨਦੇ ਇਹਨਾਂ ਦੀ ਜ਼ਮੀਨ ਵਗੈਰਾ ਇੱਥੇ ਹੋਊਗੀ, ਪਰ ਬੈਠੇ ਸੁੱਕ ਤੇ ਨੇ। ਰਾਸ਼ਨ ਪਾਣੀ ਫੇਰ ਹੀ ਉਹ ਲੈ ਜਾਂਦੇ ਨੇ, ਨਾਮ ਸਾਡਾ ਲੈ ਦਿੰਦੇ ਨੇ, ਰਾਸ਼ਨ ਪਾਣੀ ਆਪ ਲੈ ਜਾਂਦੇ ਨੇ, ਸਾਡੇ ਤੱਕ ਨਹੀਂ ਪਹੁੰਚਦਾ। ਕੋਈ ਮਾੜਾ ਮੋਟਾ ਜਿਹੜੇ ਪਹੁੰਚਦੇ ਨੇ, ਆਪ ਸੰਸਥਾ ਵਾਲੇ ਲੈ ਕੇ ਆਉਂਦੇ ਨੇ, ਬਸ ਉਹੀ ਪਹੁੰਚਦਾ ਜੀ, ਤੇ ਬਾਕੀ ਗਨੇ ਉੱਥੇ ਲੈ ਜਾਂਦੇ ਨੇ। ਤੇ ਬਾਕੀ ਤੁਹਾਡੇ ਸਾਹਮਣੇ ਹਾਲਾਤ ਸਾਡੇ ਜੀ, ਬਹੁਤ ਔਖਾ ਹੋ ਗਿਆ ਜੀ ਗੁਜ਼ਾਰਾ।
ਬੀਬੀ, ਗੱਲ ਸੁਣ ਇੱਕ ਮਿੰਟ, ਕਿੰਨਾ ਕੁ ਔਖਾ ਇੱਥੇ ਰਹਿਣਾ, ਕਿੰਨਾ ਕੁ ਔਖਾ ਰਹਿਣਾ ਹੁਣ ਹੜ੍ਹ ਦੇ ਸਮੇਂ ਦੇ ਵਿੱਚ?
ਬਹੁਤ ਔਖਾ ਵੀਰ ਜੀ, ਹਾਂ ਬਹੁਤ ਔਖਾ। ਮਾਲ ਡੰਗਰ ਦਾ ਪਸ਼ੂ ਬਹੁਤ ਔਖਾ ਹੈਗਾ ਏ। ਦੁਆ ਮਹੀਨਾ ਹੋ ਗਿਆ ਪਾਣੀ ਪਿਆ ਜਾਂਦਾ, ਫਸਲਾਂ ਸਾਰੇ ਬਰਬਾਦ ਹੋ ਗਈਆਂ। ਮਾਲ ਡੰਗਰ ਬਹੁਤ ਔਖਾ ਏ, ਵੇਖ ਪਾਣੀ ਵਿੱਚ ਖਲਾ ਏ, ਮੱਝਾਂ ਤਾਂ ਬਹੁਤ ਔਖਾ ਏ, ਕੀ ਕਰੀਏ ਹੁਣ।
ਫਸਲ ਬਿਲਕੁਲ ਖਰਾਬ ਹੋ ਗਈ, ਉਹ ਪੈਸਾ ਆਉਣਾ ਸੀ, ਆੜ੍ਹਤੀਆਂ ਨੂੰ ਵੀ ਪੈਸਾ ਉਹੀ ਦੇਣਾ ਸੀ ਹਨਾ, ਵਿਆਹ ਸ਼ਾਦੀ ਦਾ ਵੀ ਕਈ ਵਾਰ ਬੱਚਿਆਂ ਦੀ ਰੱਖੀ ਹੁੰਦੀ ਹੈ, ਕਿ ਨੁਕਸਾਨ ਤਾਂ ਬਹੁਤ ਹੋ ਗਿਆ।
ਬਹੁਤ ਫਸਲ ਔਖੀ ਏ, ਬਹੁਤ ਹਾਰਾ ਨੁਕਸਾਨ ਹੋ ਗਿਆ ਹੀ, ਬਹੁਤ ਟਾਈਮ ਸਾਡਾ ਔਖਾ ਹੈਗਾ ਇੱਥੇ। ਬੱਚੇ ਵਿਆਹਣ ਵਾਲੇ, ਮਕਾਨ ਡਿੱਗ ਪਏ ਹੀ, ਸਾਡਾ ਬਹੁਤ ਹਾਲ ਮਾੜਾ ਹੈਗਾ ਏ। ਕਿੰਨਾ ਵੀ ਕਹੋ ਉਹਨਾਂ ਵੀ।
ਬਿਲਕੁਲ ਸਾਹਮਣੇ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਇਹ ਆਖਰੀ ਪਿੰਡਾਂ ਦੀ ਤਸਵੀਰ ਹੈ। ਤਾਂ ਇਸ ਤੋਂ ਅੱਗੇ ਥੋੜਾ ਜਿਹਾ ਦੂਰ ਜਾ ਕੇ ਪਾਕਿਸਤਾਨ ਸ਼ੁਰੂ ਹੋ ਜਾਂਦਾ, ਸਰਹੱਦ ਤੇ ਅਸੀਂ ਬਿਲਕੁਲ ਅਸੀਂ ਮੌਜੂਦ ਆ। ਜਿਹੜੇ ਘਰ ਨੇ, ਤੁਸੀਂ ਕਿਹਾ ਵੀ ਘਰਾਂ ਦੇ ਆਲੇ ਦੁਆਲੇ ਕੰਧਾਂ ਨੂੰ ਪਾਣੀ ਲੱਗ ਗਿਆ, ਤਾਂ ਉਹ ਨੁਕਸਾਨ ਵੀ ਹੈ ਜਿਹੜਾ ਉਹ ਹੋਏਗਾ, ਕੰਧਾਂ ਵੀ ਡਿੱਗ ਸਕਦੀਆਂ ਨੇ।
ਹਾਂਜੀ ਹਾਂਜੀ ਹਾਂਜੀ, ਸਾਰਾ ਅਸੀਂ ਰਾਤ ਨੂੰ ਸੌਂਦੇ ਨਹੀਂ ਹੁੰਦੇ, ਤੈਨੂੰ ਦੱਸੀ ਸਮਾਨ ਸਾਰਾ ਅਸੀਂ ਤਿੰਨ ਮਕਾਨ ਨੇ ਪਾਟੇ ਪਏ ਨੇ। ਜੇਕਰ ਰਾਤ ਨੂੰ ਅਸੀਂ ਰਹਿੰਦੇ ਸਾਨੂੰ ਆਪ ਨੂੰ ਖਤਰਾ ਹੈ, ਉੱਤੋਂ ਉੱਤੋਂ ਛੱਤ ਡਿੱਗ ਪਵੇ, ਥੱਲੇ ਨੱਪੇ ਜਾਈਏ। ਅਸੀਂ ਉੱਥੇ ਨਹੀਂ ਰਹਿਣਾ, ਸਾਨੂੰ 10 ਦਿਨ ਹੋ ਗਏ ਸਮਾਨ ਇਹਦੇ ਕੱਢ ਲਿਆ।
ਫਿਰ ਇਹ ਮਿੱਟੀ ਆਪਦੇ ਘਰ ਦੇ ਵਿੱਚੋਂ ਪੱਟ ਕੇ ਲਾਈ?
ਹਾਂਜੀ, ਸਾਰਾ ਘਰ ਨੂੰ ਟੋਇਆ ਲਾਇਆ ਤੇ ਇਹ ਬੰਨ ਚ ਤਾਂ ਬੰਨਣਾ ਹੈ। ਹਾਂ, ਹੋਰ ਕੋਈ ਮਿੱਟੀ ਬਾਹਰ ਉਤਾਰ ਨਹੀਂ ਦੀ, ਸੜਕਾਂ ਸਾਰੀਆਂ ਬੰਦ ਨੇ ਇੱਥੋਂ।
ਹੁਣ ਤਾਂ ਚਲੋ ਰਸਦ ਪਹੁੰਚ ਰਹੀ ਹੈ, ਜਿੰਨੀ ਕੁ ਵੀ ਪਹੁੰਚ ਰਹੀ ਆ, ਬਾਅਦ ਵਿੱਚ ਜਦੋਂ ਉਹ ਖੇਤਾਂ ਨੂੰ ਉਪਜਾਊ ਕਰੋਗੇ ਕਿੰਨਾ ਕੁ ਖਰਚਾ ਆਉਂਦਾ ਉਦੋਂ?
ਉਹਦਾ ਸਰ 10-15 ਹਜ਼ਾਰ ਦਾ ਕਿੱਲਾ ਦਾ ਮੰਨ ਲੈ ਖਰਚਾ ਆ ਜਾਂਦਾ ਕਣਕ ਬੀਜਣ ਦਾ। ਤੇ ਹੁਣ ਜਿਹੜੇ ਕੋਈ ਜਿਨ੍ਹਾਂ ਦੇ ਮਨੇ ਰੇਤਾ ਸੱਟਾ ਗਿਆ, ਉਹ ਆਪਦੇ ਜੇ ਤਾਂ ਸਰਕਾਰ ਨੇ ਕੋਈ ਡੀਜ਼ਲ ਡੂਜ਼ਲ ਦੇ ਤਾਂ ਟਰੈਕਟਰ ਦੇ ਤੇ ਫਿਰ ਤੋਂ ਢਾਲਾ ਜਾਵੇਦਾ, ਨਹੀਂ ਤਾਂ ਉਹਨਾਂ ਦੀ ਬੀਜਣੀ ਔਖੀ ਹੋ ਜਾਣੀ।
ਪਿਛਲੇ 2023 ਦੇ ਵਿੱਚ ਜਦੋਂ ਜ਼ਮੀਨਾਂ ਉਪਜਾਊ ਕਰੀਆਂ, ਰੇਤ ਕੱਢੀ, ਕਿਸੇ ਨੇ ਮਦਦ ਕਰੀ ਸੀ ਉਦੋਂ?
ਹਾਂਜੀ ਹਾਂਜੀ, ਉਹਦਾ ਸਰਕਾਰ ਨੇ ਕਿਹਾ ਸੀ ਵੀ ਅੱਗੇ ਚੱਲਦਾ ਸੀ ਨਾ, ਮੰਨ ਲਿਓ ਪਰਚੀ ਜੀ ਲਾਉਂਦੇ ਨੇ, ਉਹਦਾ ਖੁੱਲਾ ਇੱਕ ਮਹੀਨਾ ਕਰਤਾ ਨੇ ਵੀ ਜਿੰਨਾ ਮਰਜ਼ੀ ਕੋਈ ਆਦਾ ਚੱਕ ਜਾਓ।
ਮਦਦ ਲਈ ਕਦੋਂ ਆਇਆ ਸੀ ਕੋਈ ਹੋਰ, ਕੋਈ ਆਪ ਮੁਹਾਰੇ ਉਦੋਂ ਮਦਦ ਲਈ ਕੋਈ?
ਨਾ ਨਾ ਨਾ, ਉਹ ਫਿਰ ਟਰੱਕਾਂ ਵਾਲੇ ਜਿਹੜੇ ਪਿੱਛੇ ਰੇਤੇ ਦਾ ਕੰਮ ਕਰਦੇ ਨੇ, ਫਿਰ ਉਹਨਾਂ ਚੁੱਕ ਲਿਆ। ਮਸ਼ੀਨ ਸਰਕਾਰੀ ਸੀ।
ਜਿਵੇਂ ਜਿਵੇਂ ਹੁਣ ਲੋਕ ਸਮਾਜ ਸੇਵੀ ਸੰਸਥਾਵਾਂ ਆ ਰਹੀਆਂ ਨੇ ਹੁਣ ਰਾਸ਼ਨ ਲੈ ਕੇ, ਰਸਦ ਲੈ ਕੇ, ਸੁੱਕੀ ਰਸਦ, ਉਦੋਂ ਜ਼ਮੀਨਾਂ ਜਦੋਂ ਉਪਜਾਊ ਕਰਨ ਆਉਂਦੀਆਂ ਹੁੰਦੀਆਂ ਨੇ, ਕੋਈ ਲੈ ਕੇ ਆਉਂਦਾ ਟਰੈਕਟਰ ਜਾਂ ਡੀਜ਼ਲ ਪਾਉਣ?
ਨਹੀਂ ਨਹੀਂ, ਉਹਦਾ ਨਹੀਂ ਆਉਂਦੇ ਸਰ। ਹੁਣ ਸੇਵਾ ਵਾਧੂ ਕੀ, ਹੁਣ ਐਤਕੀ ਕਹਿੰਦੇ ਪਏ ਨੇ ਵੀ ਅਸੀਂ ਖਾਦ ਵੀ ਤੁਹਾਨੂੰ ਦੇਵਾਂਗੇ, ਬੀਜ ਵੀ ਤੇ ਟਰੈਕਟਰ ਵੀ ਲਿਆਵਾਂਗੇ ਤੁਹਾਨੂੰ, ਮੰਨ ਲੈ ਬੀਜ ਦੇਵਾਂਗੇ ਕਣਕ ਕੁਣਕ।
ਜੇਕਰ ਬੀਜ ਦਿੰਦੇ ਨੇ ਜਾਂ ਖਾਦ ਦਿੰਦੇ ਨੇ, ਡੀਜ਼ਲ ਦਿੰਦੇ ਨੇ, ਸੁਖਾਲਾ ਹੋ ਸਕਦਾ, ਸੌਖੇ ਹੋ ਸਕਦੇ ਹੋ?
ਹਾਂਜੀ ਹਾਂਜੀ, ਜਿਹੜਾ ਖਰਚਾ 10-15 ਹਜ਼ਾਰ ਇੱਕ ਕਿੱਲੇ ਮਰ ਹੋਣਾ, ਉਹ ਤਾਂ ਫਿਰ ਘਟੇਦਾ ਨਾ।
ਬਿਲਕੁਲ।
ਹਾਂਜੀ।
ਤਾਂ ਇਹ ਕਿਸਾਨ ਨੇ, ਪਿੰਡ ਦੇ ਲੋਕ ਨੇ, ਗੁਲਾਬ ਭੈਣੀ ਦੇ ਫਸਲਾਂ ਇਸ ਸਮੇਂ ਮਰ ਗਈਆਂ ਨੇ। 2023 ਦੇ ਵਿੱਚ ਵੀ ਫਸਲਾਂ ਬਰਬਾਦ ਹੋਈਆਂ ਸੀ, ਕਰਜ਼ਾ ਇਹਨਾਂ ਦੇ ਸਿਰ ਜ਼ਿਆਦਾ ਹੋ ਗਿਆ। ਤਾਂ ਹੁਣ ਇਹਨਾਂ ਨੂੰ ਆਸ ਜ਼ਰੂਰ ਆ ਸਰਕਾਰ ਤੋਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪੰਜਾਬ ਪਹੁੰਚ ਰਹੇ ਨੇ ਕਿ ਕੀ ਰਾਹਤ ਪੈਕੇਜ ਦੇ ਕੇ ਜਾਂਦੇ ਨੇ। ਤਾਂ ਇਹਨਾਂ ਲੋਕਾਂ ਨੂੰ ਵੀ ਆਸ ਆ ਕਿ ਸਾਡੇ ਲਈ ਕੋਈ ਮੁਆਵਜ਼ੇ ਦਾ ਐਲਾਨ ਹੋਵੇ। ਪਹਿਲਾਂ ਵੀ ਅਸੀਂ ਬਰਬਾਦ ਹੋਏ, ਉਦੋਂ ਵੀ ਬਹੁਤ ਨੁਕਸਾਨ ਹੋਇਆ, ਉਦੋਂ ਵੀ ਆੜ੍ਹਤੀਆਂ ਦਾ ਕਰਜ਼ਾ ਚੜਿਆ, ਬੈਂਕਾਂ ਦਾ ਕਰਜ਼ਾ ਚੜਿਆ, ਕਿਸ਼ਤਾਂ ਸਾਡੀਆਂ ਹੁਣ ਟੁੱਟਣਗੀਆਂ, ਕਰਜ਼ਾ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ। ਇਹ ਤੇ ਤਸਵੀਰ ਆ ਆਖਰੀ ਪਿੰਡਾਂ ਦੀ, ਬਿਲਕੁਲ ਆਖਰੀ ਪਿੰਡ ਆ, ਸਾਹਮਣੇ 200 ਮੀਟਰ ਦੂਰ ਤੇ ਪਾਕਿਸਤਾਨ ਇੱਥੋਂ ਨਜ਼ਰ ਆਉਂਦਾ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਗੁਲਾਬ ਭੈਣੀ, ਫਾਜ਼ਿਲਕਾ।